ਹਾਂਜੀ, ਅੱਜ ਵਾਲੇ ਜਿਹੜੇ ਸੂਟਾਂ ਦੀ ਕਲੈਕਸ਼ਨ ਹੋਏਗੀ, ਵਿਆਹਾਂ ਸ਼ਾਦੀਆਂ ਵਾਲੇ ਸੂਟ ਹੋਣਗੇ, ਬਹੁਤ ਹੀ ਹੈਵੀ ਸੂਟ। ਇਹ ਜਿਹੜਾ ਫੈਬਰਿਕ ਹੋਏਗਾ ਵਿਸਕੋਸ ਔਰਗੈਂਜ਼ਾ ਦਾ ਸ਼ਰਟ ਦਾ ਫੈਬਰਿਕ ਹੋਏਗਾ ਫੁੱਲ। ਇਸ ਦੇ ਉੱਪਰ ਐਮਬ੍ਰੋਇਡਰੀ ਵਰਕ ਕੀਤਾ ਗਿਆ। ਜਿਹੜੀ ਇਸ ਦੇ ਨਾਲ ਹੋਏਗੀ ਬਾਟਮ, ਉਹ ਪਲੇਨ ਕਰੇਪ ਦੀ ਹੋਏਗੀ। ਪ੍ਰਾਈਸ ਦੋਨਾਂ ਦਾ ਮੈਂਸ਼ਨ ਕੀਤਾ ਹੋਇਆ, ਸ਼ਰਟ ਦਾ ਵੀ ਪਰ ਮੀਟਰ ਮੈਂਸ਼ਨ ਕੀਤਾ ਗਿਆ, ਜਿਹੜੀ ਬਾਟਮ ਹੈ ਉਸ ਦਾ ਵੀ ਪ੍ਰਾਈਸ ਜਿਹੜਾ ਪਰ ਮੀਟਰ ਦੇ ਅਕੋਰਡਿੰਗ ਉੱਪਰ ਲੱਗਾ ਹੋਇਆ ਹੈ। ਕਲਰ ਆਪਸ਼ਨ ਇਹਨਾਂ ਵਿੱਚ ਤੁਹਾਨੂੰ ਸਾਰੇ ਡਾਰਕ ਮਿਲ ਜਾਣਗੇ। ਅਗਲਾ ਜਿਹੜਾ ਹੋਏਗਾ ਫੈਬਰਿਕ, ਉਹ ਤੁਹਾਨੂੰ ਪਿਓਰ ਕਰੇਪ ਦੇ ਵਿੱਚ ਸੂਟ ਮਿਲੇਗਾ। ਇਸ ਦੇ ਉੱਪਰ ਵੀ ਬਹੁਤ ਹੀ ਪਿਆਰੀ ਹੈਵੀ ਐਮਬ੍ਰੋਇਡਰੀ ਕੀਤੀ ਗਈ ਹੈ। ਤੁਸੀਂ ਇਹਨਾਂ ਸੂਟਾਂ ਦੇ ਗਾਊਨ ਵੀ ਰੈਡੀ ਕਰਵਾ ਸਕਦੇ ਹੋ, ਲਹਿੰਗਾ ਵੀ ਬਣਵਾ ਸਕਦੇ ਹੋ। ਬਹੁਤ ਹੀ ਪਿਆਰੇ ਸੂਟ ਰੈਡੀ ਕੀਤੇ ਗਏ ਨੇ। ਜਿਹੜਾ ਅਗਲਾ ਫੈਬਰਿਕ ਹੋਏਗਾ, ਉਹ ਵੀ ਤੁਹਾਨੂੰ ਵਿਸਕੋਸ ਔਰਗੈਂਜ਼ਾ ਦਾ ਹੀ ਸੂਟ ਮਿਲੇਗਾ। ਐਮਬ੍ਰੋਇਡਰੀ ਵਰਕ ਬਹੁਤ ਹੀ ਪਿਆਰਾ ਕੀਤਾ ਹੋਇਆ, ਹੈਵੀ ਸੂਟ ਰੈਡੀ ਕੀਤੇ ਗਏ ਨੇ। ਪ੍ਰਾਈਸ ਉੱਪਰ ਪਰ ਮੀਟਰ ਦੇ ਅਕੋਰਡਿੰਗ ਮੈਂਸ਼ਨ ਕੀਤਾ ਹੋਇਆ। ਜੇਕਰ ਕੋਈ ਵੀ ਸੂਟ ਤੁਸੀਂ ਬੁੱਕ ਕਰਵਾਉਣਾ ਚਾਹੁੰਦੇ ਹੋ, ਸੂਟ ਦਾ ਸਕਰੀਨਸ਼ਾਟ ਭੇਜ ਕੇ ਮੇਰੇ WhatsApp number ਤੇ ਸੂਟ ਆਪਣੇ ਲਈ ਬੁੱਕ ਕਰਵਾ ਸਕਦੇ ਹੋ। ਇਹਨਾਂ ਵਿੱਚ ਤੁਹਾਨੂੰ ਬਹੁਤ ਹੀ ਪਿਆਰੇ ਕਲਰ ਮਿਲਣਗੇ, ਲਾਈਟ ਕਲਰ ਵੀ ਹੋਣਗੇ, ਡਾਰਕ ਵੀ ਹੋਣਗੇ। ਕੋਈ ਵੀ ਸੂਟ ਤੁਸੀਂ ਆਪਣੇ ਲਈ ਬੁੱਕ ਕਰਵਾ ਸਕਦੇ ਹੋ। ਜੇਕਰ ਬਾਟਮ ਪਲੇਨ ਲਵਾਉਣਾ ਚਾਹੁੰਦੇ, ਤੁਸੀਂ ਇਹਨਾਂ ਦੇ ਨਾਲ ਬਾਟਮ ਪਲੇਨ ਵੀ ਲਗਵਾ ਸਕਦੇ ਹੋ, 2.5 ਮੀਟਰ ਦੀ ਸ਼ਰਟ ਵੀ ਬਾਈ ਕਰ ਸਕਦੇ ਹੋ। ਅਗਲਾ ਜਿਹੜਾ ਸੂਟ ਹੋਏਗਾ, ਪਿਓਰ ਕਰੇਪ ਔਰਗੈਂਜ਼ਾ ਦੀ ਸ਼ਰਟ ਹੋਏਗੀ, ਨਾਲ ਹੋਏਗੀ ਸਿਲਕ ਦੀ ਬਾਟਮ ਹੋਏਗੀ। ਦੁਪੱਟਾ ਹੋਏਗਾ ਪਿਓਰ ਚਨੌਨ ਦਾ। ਐਮਬ੍ਰੋਇਡਰੀ ਨੈਕ ਦੇ ਉੱਪਰ ਬਹੁਤ ਹੀ ਪਿਆਰੀ ਕੀਤੀ ਹੋਈ ਹੈ। ਕਲਰ ਇਹਨਾਂ ਦੇ ਵਿੱਚ ਤੁਹਾਨੂੰ ਡਾਰਕ ਮਿਲ ਜਾਣਗੇ। ਜਿਹੜਾ ਅਗਲਾ ਫੈਬਰਿਕ ਹੋਏਗਾ, ਪਿਓਰ ਮਾਈਕਰੋ ਵੈਲਵਟ ਬਾਂਦਨੀ ਪ੍ਰਿੰਟ ਹੋਏਗਾ। ਇਸ ਦੇ ਉੱਪਰ ਹੈਵੀ ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਕਟਦਾਣਾ ਐਮਬ੍ਰੋਇਡਰੀ ਕੀਤੀ ਗਈ ਹੈ। ਬਾਟਮ ਬਹੁਤ ਹੀ ਪਿਆਰੀ ਰੈਡੀ ਕੀਤੀ ਹੋਈ ਹੈ। ਕਲਰ ਆਪਸ਼ਨ ਇਹਨਾਂ ਵਿੱਚ ਤੁਹਾਨੂੰ ਸਾਰੇ ਡਾਰਕ ਮਿਲ ਜਾਣਗੇ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਜਿਹੜੀ ਹੋਏਗੀ ਉਹ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ। ਅਗਲਾ ਫੈਬਰਿਕ ਹੋਏਗਾ ਕਰੇਪ ਸ਼ਿਮਰ ਦੇ ਵਿੱਚ ਹੋਏਗਾ। ਪ੍ਰਾਈਸ ਇਹਨਾਂ ਦਾ ਮੈਂਸ਼ਨ ਕੀਤਾ ਹੋਇਆ। ਬਾਟਮ ਵੀ ਹੋਏਗੀ ਨਾਲ ਕਰੇਪ ਸ਼ਿਮਰ ਦੀ ਹੋਏਗੀ। ਉੱਪਰ ਦੋਨਾਂ ਦਾ ਮੈਂਸ਼ਨ ਕੀਤਾ ਹੋਇਆ, ਸ਼ਰਟ ਦਾ ਵੀ ਪਰ ਮੀਟਰ, ਬਾਟਮ ਦਾ ਵੀ ਪਰ ਮੀਟਰ ਮੈਂਸ਼ਨ ਕੀਤਾ ਗਿਆ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।